ਨਾਂ ਤੁਹਾਡਾ?
ਮੇਰਾ ਨਾਮ ਬਲਵੰਤ ਸਿੰਘ ਹੈ।
ਬਲਵੰਤ ਸਿੰਘ, ਕੀ ਗੱਲ ਹੋਈ ਹੈ?
ਇਹ ਬਾਊ ਜੀ, ਮੇਰਾ ਮੁੰਡਾ ਹੈ ਧਰਮਿੰਦਰ ਸਿੰਘ। ਮੈਂ ਤਾਂ ਝੋਨਾ ਝੋਨਾ ਲਾਣਾ ਤੇ ਉਹਨੂੰ ਝੋਨੇ ਦਾ ਹੀ ਨਾਂ ਲਿਆ ਸੀ ਵੀ ਆਪਾਂ ਕੰਮ ਕਰੀਏ ਰਲ ਕੇ ਸਾਰੇ ਤੇ ਇੰਨਾ ਆਪਣੇ ਤੇ ਕਰਜ਼ਾ ਹੈਗਾ ਹੈ। ਉਹ ਇੱਕ ਨਾ ਇਹ ਕੰਮ ਨਹੀਂ, ਝੋਨਾ ਦੇ ਨਾਲ ਜਾਂਦਾ ਹੀ ਨਹੀਂ ਸੀ ਸਾਡੇ। ਉਹ ਘਰੋਂ ਨਿਕਲ ਗਿਆ, ਅੱਜ 3 ਦਿਨ ਹੋ ਗਏ ਉਹਨੂੰ, ਸਾਨੂੰ ਨਾ ਅੱਜ ਤੱਕ ਮਿਲਿਆ ਨਹੀਂ, ਲੱਭਿਆ ਨਹੀਂ, ਨਾ ਫੋਨ ਉਹਦੇ ਕੋਲ ਕੋਈ। ਤੇ ਅਜੇ ਤੱਕ ਸਾਡੇ ਤਾਂ ਨਹੀਂ।
ਕਿਹੜੀ ਜਗ੍ਹਾ ਰਹਿੰਦੇ ਹੋ ਤੁਸੀਂ?
ਅਸੀਂ ਜੀ ਰਹਿੰਦੇ ਕਟੀਆਂ ਦੇ ਉਰੇ ਬਾਹਰ ਢਾਣੀ ਹੈਗੀ।
ਅੱਛਾ।
ਨਸ਼ੇ ਕਰਦਾ ਤਾਂ ਹੀ ਲੇਟ ਬੰਦੇ ਨੇ ਬਾਹਰ ਨਿਕਲਦੇ ਨੇ ਘਰੋਂ, ਘਰ ਛੱਡਦੇ ਨੇ।
ਅੱਛਾ, ਨਸ਼ੇ ਕਰਦਾ। ਕਿਹੜਾ ਨਸ਼ਾ ਕਰਦਾ?
ਉਹ ਬਸ ਗੋਲੀਆਂ ਗਾਲੀਆਂ ਖਾ ਲਈਆਂ।
ਅੱਛਾ, ਤੇ ਹੁਣ ਤੁਹਾਨੂੰ ਨਹੀਂ ਪਤਾ ਕਿੱਥੇ ਹੈ?
ਹਾਂਜੀ, ਪਤਾ ਨਹੀਂ ਸਾਨੂੰ ਕਿੱਥੇ।
ਕੀ ਹੁਣ ਮੰਗ ਕੀ ਕਰਦੇ ਹੋ?
ਮੰਗ ਇਹ ਕਰਨੇ ਵੀ ਜੋ ਕੱਲ ਨੂੰ ਕੋਈ ਕਾਰਵਾਈ ਕਰੇਗਾ, ਜੋ ਕੁਝ ਵੀ ਕਰਦਾ ਹੈ ਤਾਂ ਉਹ ਜ਼ਿੰਮੇਵਾਰ ਆਪ ਹੀ ਹੋਵੇਗਾ। ਵੀ ਅਸੀਂ ਮਾਂ ਪਿਓ ਹੁਣ ਕਿੰਨਾ ਕੁ ਮਗਰ ਅਸੀਂ ਕੀ ਕਰ ਸਕਨੇ? ਗਰੀਬ ਬੰਦੇ ਅਸੀਂ, ਅਸੀਂ ਝੋਨਾ ਲਾਈ ਜਾਂਦੇ, ਸਾਨੂੰ ਇਸ ਗੱਲ ਦਾ ਪਤਾ ਹੋਵੇ ਤੇ ਅਸੀਂ ਉਹਨੂੰ ਕਿਦੋਂ ਲੈ ਆਈਏ।
ਕੀ ਨਾਂ ਹੈ ਤੁਹਾਡਾ?
ਮੇਰਾ ਨਾਮ ਬਲਵੰਤ ਸਿੰਘ।
ਬਲਵੰਤ ਸਿੰਘ। ਤੇ ਮੁੰਡੇ ਦਾ ਕੀ ਨਾਂ ਹੈ?
ਉਹਦੇ ਨਾਲ ਧਰਮਿੰਦਰ ਸਿੰਘ।
ਠੀਕ ਹੈ।